ਸੀ ਦੇਖੋ, ਇਹ ਕੋਰਸਿਸ ਓਪਨ ਹੈਗੇ ਆ ਇਸ time ਤੇ। Commercial beekeeping and viticulture are post graduate programs eligible for bachelors in biology ਜਿਨ੍ਹਾਂ ਨੇ ਕੀਤੀ ਹੈ, ਜਾਂ ਫਿਰ ਬੈਚਲਰਸ ਇਨ ਐਗਰੀਕਲਚਰ ਜਿਨ੍ਹਾਂ ਨੇ ਕੀਤੀ ਹੈ, ਜਾਂ ਜਿਹੜੇ ਕੁਝ ਇਨ ਇਹਦੇ ਰਿਲੇਟਡ ਜਿਨ੍ਹਾਂ ਨੇ ਪੜ੍ਹਾਈ ਕੀਤੀ ਹੈ। ਔਰ turf management is an under graduate level program. ਦੋ ਸਾਰੇ ਹੀ ਕੋਰਸਸ ਲਈ ਸਾਨੂੰ ਛੇ ਪੁਆਇੰਟ ਪੰਜ band, no band less than six ਚਾਹੀਦੇ ਨੇ, because ਸਾਰੇ ਹੀ ਪੀਜੀ ਪ੍ਰੋਗਰਾਮਸ ਆ, turf management is a U G program. ਹੁਣ ਇਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਕਮਰਸ਼ੀਅਲ ਬੀ ਕੀਪਿੰਗ ਕਿਵੇਂ ਇੰਪੋਰਟੈਂਟ ਹੈ, because ਤੁਹਾਨੂੰ ਪਤਾ ਹੋਏਗਾ ਕਿ ਅ, ਬਾਹਰਲੇ ਦੇਸ਼ਾਂ 'ਚ ਇਹ ਕਿਹਾ ਜਾਂਦਾ ਹੈ ਕਿ ਜਿੰਨੀ ਪੋਪੂਲੇਸ਼ਨ ਹੈ ਦੁਨੀਆ ਦੀ, ਉਹ ਬੀ ਦੀ ਪੋਪੂਲੇਸ਼ਨ ਦੇ ਨਾਲ ਰਿਲੇਟਿਵਲੀ ਚੱਲਦੀ ਹੈ, ਕਿ ਜਿੰਨੀ ਦੁਨੀਆ ਦੀ ਪੋਪੂਲੇਸ਼ਨ ਹੈ ਓਨੀ ਬੀ ਹੋਣੀ ਜ਼ਰੂਰੀ ਹੈ। ਜੇ ਬੀਜ਼ ਦੀ ਪੋਪੂਲੇਸ਼ਨ ਘਟੇਗੀ ਤਾਂ ਆ ਸਾਡੀ ਹਿਊਮਨ ਪੋਪੂਲੇਸ਼ਨ ਵੀ ਘਟੇਗੀ। So commercial bee keeping is future. ਸੋ ਇਸ ਲਈ ਕਮਰਸ਼ੀਅਲ ਬੀ ਕੀਪਿੰਗ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਹੈ ਔਰ ਉਹਦੇ ਬਹੁਤ ਜ਼ਿਆਦਾ ਫਾਰਮਿੰਗ ਕੀਤੀ ਜਾਂਦੀ ਹੈ। ਐਜ਼ ਕਮਰਸ਼ੀਅਲ ਬੀ ਕੀਪਰ ਦੀਆਂ ਬਹੁਤ ਜ਼ਿਆਦਾ jobs ਹੈਗੀਆਂ ਉੱਥੇ। ਇਸ ਤੋਂ ਇਲਾਵਾ ਅਸੀਂ ਗੱਲ ਕਰਦੇ ਆ ਤਾਂ ਕੀ ਕਹਿੰਦੇ ਆ, ਅਸੀਂ ਵਿਟੀਕਲਚਰ ਦੀ ਗੱਲ ਕਰਦੇ ਆ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਵਾਈਨ ਬਹੁਤ ਵੱਡਾ ਵਾਈਨ ਪ੍ਰੋਡਿਊਸਰ ਹੈ Canada. ਦੁਨੀਆ 'ਚ ਜਿਹੜੀ ਵਾਈਨ ਆਂਦੀ ਹੈ, ਉਹ Canada 'ਚ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦੀ ਹੈ, and because Canada is land of immigrants, ਤਾਂ ਬਹੁਤ ਮੇਜਰ ਪੋਪੂਲੇਸ਼ਨ ਯੂਰੋਪੀਅਨ ਵੀ Canada 'ਚ ਰਹਿੰਦੀ ਹੈ, ਜਿਹੜੇ ਕਿ ਵਾਈਨ ਕੰਜ਼ਿਊਮ ਕਰਦੇ ਨੇ। So viticulture is wine production. ਸੋ ਤੁਸੀਂ ਪੂਰੇ Canada 'ਚ ਜਾਓਗੇ ਤਾਂ ਹਰ ਰੀਜਨ ਦੇ ਵਿੱਚ, ਹਰ ਜਗ੍ਹਾ ਦੇ ਵਿੱਚ wineries are there. So viticulture the programme ਵੀ ਬਹੁਤ ਜ਼ਿਆਦਾ ਡਿਮਾਂਡ ਤੇ ਹੈਗਾ ਹੈ। ਔਰ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਟਰਫ ਮੈਨੇਜਮੈਂਟ। ਤੁਹਾਨੂੰ ਪਤਾ ਹੋਏਗਾ ਕਿ ਦੁਨੀਆ 'ਚ ਸਭ ਤੋਂ ਜ਼ਿਆਦਾ ਗੋਲਫ ਕੋਰਸਸ Canada 'ਚ ਹੈਗੇ ਆ। ਸੋ ਉਹਦੀ ਟਰਫ ਮੈਨੇਜ ਕਰਨ ਲਈ ਵੀ ਅ, ਸਾਨੂੰ ਕੀ ਕਹਿੰਦੇ ਆ, ਸਟੂਡੈਂਟਸ ਜਾਂ ਵਰਕਰਸ ਚਾਹੀਦੇ ਹੈਗੇ ਨੇ। ਐਵਰੇਜ ਸੈਲਰੀ ਜਿੰਨੇ ਵੀ ਕੋਰਸਿਸ ਅਸੀਂ ਡਿਸਕਸ ਕੀਤੇ, ਉਹਨਾਂ 'ਚ ਸੱਤਰ ਤੋਂ ਅੱਸੀ ਹਜ਼ਾਰ ਡਾਲਰ ਤੱਕ ਦੀ ਹੈਗੀ ਹੈ ਔਰ ਇਹਦੇ ਵਿੱਚ ਵੀ ਕਾਫੀ ਜ਼ਿਆਦਾ ਸ਼ਾਰਟੇਜ ਹੈਗੀ ਹੈ। ਇਸ ਤੋਂ ਬਾਅਦ ਅਸੀਂ ਕਰਾਂਗੇ ਕਿ ਵਾਈਲਡ ਲਾਈਫ ਕੰਜ਼ਰਵੇਸ਼ਨ ਤੇ ਵੀ ਬਹੁਤ ਜ਼ਿਆਦਾ ਪ੍ਰੋਗਰਾਮਸ ਹੈ, ਫਿਸ਼ਰੀਜ਼ ਫਿਸ਼ਰੀਜ਼ ਤੇ ਵੀ ਬਹੁਤ ਜ਼ਿਆਦਾ ਪ੍ਰੋਗਰਾਮਸ ਹੈ। ਸੋ ਫਿਸ਼ਰੀਜ਼ ਐਂਡ ਵਾਈਲਡ ਲਾਈਫ, ਜਿਵੇਂ ਫਿਸ਼ ਕਿਵੇਂ ਪ੍ਰੋਡਿਊਸ ਕੀਤੀ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ ਕਿ ਫਿਸ਼ ਉਹ ਕੀ ਕਹਿੰਦੇ ਆ is very ਕਾਫੀ ਜ਼ਿਆਦਾ ਕੰਜ਼ਿਊਮ ਹੁੰਦੀ ਹੈ, food product also, and fisheries the programme ਵੀ ਬਹੁਤ ਵਧੀਆ ਪ੍ਰੋਗਰਾਮ ਹੈ। ਔਰ ਮੈਂ ਹੁਣੇ ਵਿਜ਼ਿਟ ਕੀਤਾ ਸੀ ਫਲੇਮਿੰਗ college, ਜਿਹੜਾ ਇਹ ਪ੍ਰੋਗਰਾਮ ਕਰਾ ਰਹੇ ਨੇ ਫਿਸ਼ਰੀਜ਼ ਐਂਡ ਫਿਸ਼ ਪ੍ਰੋਡਕਸ਼ਨ ਤੇ, ਔਰ ਉਹ ਉੱਥੇ ਸਾਡੇ Indian student was an intern, ਆਪਣੇ ਪੰਜਾਬ ਦੀ ਲੜਕੀ ਇੱਕ ਇੰਟਰਨ ਸੀ, ਉਹ ਇੰਟਰਨਸ਼ਿਪ ਕਰ ਰਹੀ ਸੀ। ਸੋ ਫਿਸ਼ਰੀਜ਼ ਐਂਡ ਵਾਈਲਡ ਲਾਈਫ ਤੇ ਵੀ ਤੁਸੀਂ ਪ੍ਰੋਗਰਾਮ ਕਰ ਸਕਦੇ ਹੋ ਐਂਡ ਫਿਊਚਰ ਕਾਫੀ ਅੱਛਾ ਹੈ ਇਦਾਂ ਦੇ ਪ੍ਰੋਗਰਾਮਸ ਦਾ। ਸੋ ਸਟੂਡੈਂਟਸ, ਬਹੁਤ ਸਾਰੇ ਇਦਾਂ ਦੇ ਪ੍ਰੋਗਰਾਮਸ ਹੈਗੇ ਆ ਜਿਹੜੇ ਸਾਨੂੰ ਨਹੀਂ ਪਤਾ ਹੁੰਦੇ ਔਰ ਅਸੀਂ ਨਾ ਪਤਾ ਹੁੰਦਿਆਂ ਵੀ ਕੀ ਕਹਿੰਦੇ ਆ ਕਿ ਅਸੀਂ ਕੁਝ ਇਦਾਂ ਦੇ ਜਨਰਲ ਪ੍ਰੋਗਰਾਮਸ ਕਰ ਲੈਂਦੇ ਆ ਜਿਹੜੀ ਸਾਰੀ ਦੁਨੀਆ ਕਰ ਰਹੀ ਹੈ। ਸੋ ਮੈਂ ਸਾਰਿਆਂ ਨੂੰ ਕਹਾਂਗਾ ਕਿ ਥੋੜਾ ਜਿਹਾ ਹਟ ਕੇ ਅਸੀਂ ਪ੍ਰੋਗਰਾਮ ਲਈਏ ਤਾਂ ਤੁਹਾਨੂੰ jobs ਵੀ ਮਿਲਣਗੀਆਂ, ਹਾਈਲੀ ਪੇਡ jobs ਮਿਲਣਗੀਆਂ ਔਰ ਤੁਹਾਡੀ ਸੈਟਲਮੈਂਟ ਵੀ Canada 'ਚ ਹੋਏਗੀ। ਆਲਮੋਸਟ ਅੱਜ ਦੀ ਡੇਟ 'ਚ ਸਾਰੇ ਕੋਰਸਿਸ ਅਵੇਲੇਬਲ ਹੈਗੇ ਆ ਜਨਵਰੀ ਇਨਟੇਕ 'ਚ ਔਰ ਤੁਸੀਂ ਅਪਲਾਈ ਕਰ ਸਕਦੇ ਹੋ। ਕੁਝ colleges 'ਚ ਐਪਲੀਕੇਸ਼ਨ fees ਵੇਵਰ ਵੀ ਦਿੱਤਾ ਜਾ ਰਿਹਾ ਔਰ ਕੁਝ colleges 'ਚ ਐਪਲੀਕੇਸ਼ਨ fees ਦੇ ਨਾਲ ਵੀ ਤੁਸੀਂ ਅਪਲਾਈ ਕਰ ਸਕਦੇ ਹੋ। Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.